ਕੀ ਨਾਮ ਹੈ ਭੈਣ ਜੀ ਤੁਹਾਡਾ?
ਅਮਰਜੀਤ ਕੌਰ।
ਅਮਰਜੀਤ ਕੌਰ ਭੈਣ ਜੀ, ਇੱਥੋਂ ਇਸੇ ਪਿੰਡ ਤੋਂ ਹੋ?
ਹਾਂਜੀ ਹਾਂਜੀ।
ਅੱਜ ਜੱਸਲ ਸਾਹਿਬ ਨੇ ਬਹੁਤ ਬਾਕਮਾਲ ਗੱਲਾਂ ਬਾਤਾਂ ਕੀਤੀਆਂ ਵੀ ਜਿਨ੍ਹਾਂ ਲੋਕਾਂ ਨੂੰ ਪਹਿਲਾਂ ਆਪਾਂ ਚੁਣ ਕੇ ਭੇਜਦੇ ਸੀ, ਉਹਨਾਂ ਨੇ ਸਾਡੇ ਸਮਾਜ ਦਾ ਬੇੜਾ ਗਰਕ ਕਰ ਦਿੱਤਾ ਹੈ।
ਹਾਂਜੀ ਹਾਂ, ਕੁਛ ਵੀ ਨਹੀਂ ਕਰਿਆ ਜੀ।
ਉਹਨਾਂ ਨੂੰ ਹੁਣ ਉਹ ਵੋਟਾਂ ਮੰਗਣ ਆਉਣਗੇ, ਉਹਨਾਂ ਤੋਂ ਸਵਾਲ ਤਾਂ ਪੁੱਛਣੇ ਬਣਦੇ ਕਿ ਨਹੀਂ?
ਹਾਂਜੀ, ਪੁੱਛੂੰਗੀ ਜ਼ਰੂਰ ਵੀ ਅਸੀਂ ਸਾਨੂੰ 64 ਬਾਰੇ ਹੋ ਗਏ ਸਾਨੂੰ ਪੈਸਣਾ ਵੋਟਾਂ ਪਾਉਂਦਿਆਂ ਨੂੰ, ਸਾਨੂੰ ਦਿੱਤਾ ਕੀ?
ਕੀ ਕੀ ਪੁੱਛੋਗੇ ਤੁਸੀਂ?
ਜੁੱਤੀਆਂ ਦਿੱਤੀਆਂ।
ਹਾਂ, ਬਿਲਕੁਲ ਬਿਲਕੁਲ ਜੀ
ਬਸ ਸਹੀ ਕਿ ਨਹੀਂ ਸਹੀ? ਸਾਨੂੰ ਤਾਂ ਨਾ ਤੁਹਾਡੀ ਕਣਕ ਦੀ ਲੋੜ ਹੈ, ਨਾ ਤੁਹਾਡੀ ਪੈਨਸ਼ਨਾਂ ਦੀ ਲੋੜ ਹੈ। ਮੇਰੇ ਬੱਚਿਆਂ ਨੂੰ ਨੌਕਰੀ ਚਾਹੀਦੀ ਹੈ।
ਜੀ।
ਰੱਖੋ ਆਪਦੀਆਂ ਪੈਨਸ਼ਨਾਂ ਵੀ ਤੇ ਰੱਖੋ ਸਾਡੀ ਜਿਹੜੀ ਤੁਸੀਂ ਆਹ ਕਣਕ ਦਿੰਦੇ ਹੋ 20 20 5-5 ਕਿੱਲੋ, ਇਹ ਵੀ ਰੱਖੋ।
ਨਹੀਂ, ਹੁਣ ਉਹ ਆ ਕੇ ਤੁਹਾਨੂੰ ਚੋਪੜੀਆਂ ਚੋਪੜੀਆਂ ਗੱਲਾਂ ਸੁਣਾਉਣਗੇ, ਮਿੱਠੀਆਂ ਮਿੱਠੀਆਂ ਗੱਲਾਂ ਸੁਣਾਉਣਗੇ, ਅਸੀਂ ਆਹ ਕੀਤਾ, ਆਹ ਕੀਤਾ। ਉਹਨਾਂ ਤੋਂ ਪੁੱਛੋ ਵੀ ਜੇ ਕੀਤਾ ਤਾਂ ਸਾਡਾ ਸਮਾਜ ਰੁਲਦਾ ਕਿਉਂ ਆ?
ਤਾਂ ਤਾਂ 2500 ਰੁਪਏ ਪੈਨਸ਼ਨ ਦਾ ਕਹਿੰਦੇ ਸੀ, ਪੰਜੀ ਵੀ ਨਹੀਂ ਵਧਾਈ, ਕੁਛ ਵੀ ਨਹੀਂ ਵਧਾਇਆ।
ਕੁਝ ਨਹੀਂ ਵਧਾਇਆ ਜੀ।
ਆ ਕਿਰਾਇਆ ਨਾ ਵਧਾਉਂਦੇ ਕਰਤਾਇਆ, ਨਾ ਮਾਫ ਕਰਦੇ ਕਿਰਾਇਆ, ਰਸੋਈ ਦਾ ਸਮਾਨ ਸਸਤਾ ਕਰ ਦਿੰਦੇ।
ਨਹੀਂ, ਲੋਕ ਤਾਂ ਕਹਿੰਦੇ ਕਿ ਕਿਰਾਇਆ ਦਾ ਭੈਣਾਂ ਜ਼ਿਆਦਾ ਫਾਇਦਾ ਲੈਂਦੀਆਂ, ਜੇ ਕੋਈ ਨਾ ਵੀ ਕੰਮ ਹੋਵੇ ਤਾਂ ਵੀ ਤੁਰੀਆਂ ਰਹਿੰਦੀਆਂ
ਅਸੀਂ ਕਿਹੜਾ ਨਿੱਤ ਜਾਂਦੇ ਹਾਂ, ਕਿਤੇ 6 ਮਹੀਨੇ ਦੇ ਇੱਕ ਦਿਨ ਜਾਂਦੇ ਆ।
ਜੀ।
ਸਾਡੀ ਕਿਹੜਾ ਰੋਜ਼ ਰੋਜ਼ ਬੱਸਾਂ ਤੇ ਚੜੇ ਰਹਿੰਦੇ ਆ।
ਬਿਲਕੁਲ ਬਿਲਕੁਲ। ਭੈਣ ਜੀ, ਤੁਹਾਡਾ ਨਾਮ ਕੀ ਹੈ?
ਮੈਂ ਤਾਂ ਆਪ
ਮਨਜੀਤ ਕੌਰ ਹੈ ਜੀ।
ਮਨਜੀਤ ਕੌਰ ਭੈਣ ਜੀ, ਅੱਜ ਜਿਹੜੀ ਗੱਲਬਾਤ ਹੋਈ ਹੈ ਕਿੱਦਾਂ ਦੀ ਲੱਗੀ ਵੈਸੇ ਤੁਹਾਨੂੰ?
ਬਹੁਤ ਵਧੀਆ ਲੱਗੀ ਵੀਰ ਜੀ। ਵੀਰ ਜੀ ਨੇ ਆਖਿਆ, ਜੱਸਲ ਸਿੰਘ ਜੀ ਬੋਲੇ, ਬਹੁਤ ਵਧੀਆ ਲੱਗਿਆ।
ਅੱਛਾ ਭੈਣ ਜੀ, ਜਿਹੜੇ ਲੋਕ ਤੁਸੀਂ ਕਿੰਨੇ ਸਾਲਾਂ ਤੋਂ ਵੋਟਾਂ ਪਾਉਂਦੇ ਆਏ ਹੋ, ਆਪਣੇ ਬੱਚਿਆਂ ਦਾ ਭਵਿੱਖ ਤਬਾਹ ਹੋ ਗਿਆ ਹੈ, ਪੜ੍ਹੇ ਪੜ੍ਹੇ ਲਿਖੇ ਹੈ, ਨੌਕਰੀਆਂ ਨਹੀਂ ਮਿਲਦੀਆਂ, ਦਿਹਾੜੀ ਟੱਪਾ ਕਰਨਾ ਪੈਂਦਾ, ਇਹਨਾਂ ਲੋਕਾਂ ਤੋਂ ਕੀ ਆਪਣਾ ਪੁੱਛਣ ਦਾ ਹੱਕ ਨਹੀਂ ਬਣਦਾ?
ਹੱਕ ਆ ਜੀ, ਹੱਕ ਆ, ਪੁੱਛਣ ਦਾ ਹੱਕ ਆਪਣਾ ਵੀ ਜੀ। ਵੀ ਜਿਵੇਂ ਮਤਲਬ ਸਮਝੋ ਬੱਚੇ ਪੜ੍ਹੇ ਲਿਖੇ ਫਿਰਦੇ ਜਬਕਦੇ ਤੇ ਉਹਨਾਂ ਨੂੰ ਕੋਈ ਨੌਕਰੀ ਦਾ ਅਧਿਕਾਰ ਮਿਲੇ, ਨੌਕਰੀ ਮਿਲੇ।
ਬਿਲਕੁਲ।
ਅਸੀਂ ਆਹ ਕਣਕ ਦਾਲ ਕੀ ਕਰਨੀ ਆ?
ਅਸੀਂ ਕੀ ਕਰਨੀ ਆ? ਬਹੁਤ ਹਾਂ,
ਅਸੀਂ ਕੀ ਕਰਨੇ ਆ? ਤੇ ਰਸੋਈ ਦਾ ਖਰਚਾ ਨਹੀਂ ਦਿੰਦੇ ਸਾਨੂੰ, ਪੈਸੇ ਦੇ ਦਿਆ ਕਰਨ ਸਾਨੂੰ, 50-50 ਲੱਖ ਰੁਪਇਆ ਦੇ ਦਿਆ ਕਰਨ ਆਏ ਮਹੀਨੇ
ਬਿਲਕੁਲ।
ਸਾਨੂੰ ਲੋੜ ਹੀ ਨਹੀਂ ਇੱਥੇ
ਦੇਣ ਸਾਨੂੰ, ਪੈਸਾ ਦੇਣ।
ਨਹੀਂ, ਜਦ ਸਾਡਾ ਸੰਵਿਧਾਨ ਦੇ ਵਿੱਚ ਅਧਿਕਾਰ ਹੈ ਤੇ ਕਿਉਂ ਖਤਮ ਕਰ ਰਹੇ ਨੇ ਉਹ?
ਕਿਉਂ ਖਤਮ ਬਾਰ ਸਹੀ ਆ ਜੀ।
ਠੀਕ ਹੈ ਨਾ? ਮਨਰੇਗਾ ਦਾ ਕੰਮ ਕਿੰਨਾ ਕੁ ਮਿਲਦਾ ਮੈਨੂੰ ਦੱਸੋ ਪਹਿਲਾਂ।
ਸਾਨੂੰ ਜੀ ਸਿਰਫ 30 ਦਿਨ ਮਸਾ ਕੰਮ ਮਿਲਦਾ ਮਹੀਨੇ, ਮਸਾ ਮਿਲਦਾ ਜੀ।
ਮਸੀ ਮਿਲਦਾ। ਕੀ ਪੇਮੈਂਟ ਉਹਦੀ ਟਾਈਮ ਸਿਰੇ ਹੋ ਜਾਂਦੀ ਹੈ?
ਹਾਂ, ਪੇਮੈਂਟ ਸਹੀ ਆਉਂਦੀ ਆ ਜੀ।
ਜੀ,
ਹਾਂਜੀ, ਪੇਮੈਂਟ ਸਹੀ ਆਉਂਦੀ ਤੇ ਪਰ ਕੰਮ ਸਾਡਾ ਬਹੁਤ ਘੱਟ ਚੱਲਦਾ ਜੀ, ਬਹੁਤ ਘੱਟ ਚੱਲਦਾ।
ਬਹੁਤ ਘੱਟ ਚੱਲਦਾ, ਜਦ ਕਿ ਜ਼ਿਆਦਾ ਚੱਲਣਾ ਚਾਹੀਦਾ,
ਹਾਂਜੀ, 100 ਦਿਨ ਕਿਹਾ ਸੀ, 100 ਦਿਨ ਸਾਡਾ ਕਦੇ ਪੂਰਾ ਨਹੀਂ ਹੋਇਆ।
ਕਦੇ ਪੂਰਾ ਨਹੀਂ ਹੋਇਆ।
ਨਹੀਂ ਜੀ, ਨਹੀਂ
ਨਹੀਂ, ਤੁਸੀਂ ਜਾ ਕੇ ਗੱਲਬਾਤ ਕਰਦੇ ਨਹੀਂ ਵੀ ਸਾਨੂੰ 100 ਦਿਨ ਕਹਿ ਕੇ ਤੁਸੀਂ 30 ਦਿਨ ਵੀ ਨਹੀਂ ਕੰਮ ਦਿੰਦੇ?
ਜੀ, ਕਹਿੰਨੀ ਆ ਜੀ, ਸੁਣਦੀ ਨਹੀਂ ਉਹ।
ਕੌਣ ਨਹੀਂ ਸੁਣਦਾ?
ਇਹ ਜਿਹੜੇ ਸੈਕਟਰੀ ਹੈਗੀ ਮੂਹਰੇ, ਕੋਈ ਨਹੀਂ ਸੁਣਦਾ ਜੀ ਸਾਡੀ ਗੱਲ।
ਤੇ ਹੁਣ ਵੋਟਾਂ ਲੈਣ ਆਉਣਗੇ ਤਾਂ ਕੀ ਤੁਸੀਂ ਉਹਨਾਂ ਤੋਂ ਸਵਾਲ ਪੁੱਛੋਗੇ?
ਹਾਂਜੀ, ਸਵਾਲ ਪੁੱਛਾਂਗੇ ਵੀ ਤੁਸੀਂ ਜਿਹੜੇ ਸਾਨੂੰ ਕੰਮ ਕਹਿ ਕੇ ਜਾਨੂੰ, ਕਦੇ ਸਾਡਾ ਕਰਿਆ ਉਹ ਕੰਮ? ਵੀ ਕੋਈ ਮਰਜ਼ੀ ਕੰਮ ਸਾਨੂੰ ਕਹੇ ਨਾ, ਕਦੇ ਤੁਹਾਡੇ ਆਹ ਬਣਾ ਦਾਂਗੇ, ਆਹ ਤੁਹਾਡੇ ਬੱਚਿਆਂ ਨੂੰ ਆਹ ਦੇ ਦਾਂਗੇ ਅਧਿਕਾਰ, ਕਦੇ ਕੋਈ ਅਧਿਕਾਰ ਨਹੀਂ ਮਿਲਿਆ ਸਾਨੂੰ।
ਇੱਕ ਭੈਣ ਜੀ, ਆਪਣੀ ਕਮਿਊਨਿਟੀ ਤੇ ਆਪਣੀ ਕੌਮ ਤੇ ਠੱਪਾ ਲੱਗਾ ਜੀ, 5-500 ਰੁਪਏ ਦੇ ਵਿੱਚ ਇਹਨਾਂ ਦੀ ਵੋਟ ਜਦੋਂ ਮਰਜ਼ੀ ਲੈ ਲਓ।
ਹਾਂਜੀ,
ਇਹ ਕਿੱਡਾ ਵੱਡਾ ਕਲੰਕ ਹੈ ਆਪਣੀ ਕਮਿਊਨਿਟੀ ਦੇ ਉੱਪਰ
ਨਹੀਂ ਜੀ, ਅਸੀਂ ਪੈਸਾ ਪੂਸਾ ਕਦੇ ਨਹੀਂ ਲੈਤਾ ਇਹਦਾ, ਨਹੀਂ ਜੀ, ਕਦੇ ਵੀ ਨਹੀਂ ਵਿਕੇ ਤਾਂ ਕਦੇ ਵੀ ਨਹੀਂ ਜ਼ਿੰਦਗੀ 'ਚ, ਨਾ ਹੀ ਵਿਕਣਾ ਤੇ ਨਾ ਹੀ ਵਿਕੇ ਆ ਜੀ।
ਜੀ। ਵੈਰੀ, ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਪਹਿਲਾਂ ਵਾਅਦੇ ਕਰੇ ਸੀ ਉਹ ਤਾਂ ਉਹਨਾਂ ਨੇ ਪੂਰੇ ਨਹੀਂ ਕਰੇ, ਤੇ ਹੁਣ ਕੀ ਪੂਰੇ ਕਰਨਗੇ?
ਹਾਂ, ਹੁਣ ਨਵੇਂ ਨਵੇਂ ਵਾਅਦੇ ਕਰਨਗੇ,
ਹੁਣ ਜੁੱਤੀਆਂ ਮਾਰਾਂਗੇ ਅਸੀਂ ਤਾਂ ਉਹਨਾਂ ਦੇ, ਅਸੀਂ ਤਾਂ ਜੁੱਤੀਆਂ ਮਾਰਾਂਗੇ ਕਦੋਂ ਮਰਜ਼ੀ ਆ ਜਾ। ਮੈਂ ਤਾਂ ਚੜ ਜਾਣੀ, ਮੈਂ ਡਰਦੀ ਡੁਰਦੀ ਨਹੀਂ ਹੁੰਦੀ।
ਮੈਨੂੰ ਪਤਾ ਹੈ, ਮੈਨੂੰ ਪਤਾ ਹੈ।
ਹਾਂ, ਮੈਂ ਤਾਂ ਕਿਸੇ ਤੋਂ ਨੀ ਡਰਦੀ।
ਬਿਲਕੁਲ ਬਿਲਕੁਲ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੋਬਿੰਦ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ? ਅੱਜ ਜੱਸਲ ਸਾਹਿਬ ਨੇ ਬਹੁਤ ਵੱਡੀ ਗੱਲਬਾਤ ਕੀਤੀ, ਕੀ ਕਹਿਣਾ ਚਾਹੁੰਦੇ
ਬਹੁਤ ਸੋਹਣਾ ਵਿਚਾਰ ਸੀਗਾ ਜੀ ਜੱਸਲ ਸਾਹਿਬ ਦਾ।
ਧੰਨਵਾਦ ਉਹਨਾਂ ਦੇ, ਆਈ ਵਾਰ ਹੀ ਸਾਨੂੰ ਵਿਚਾਰ ਦੱਸ ਕੇ ਜਾਂਦੇ ਨੇ, ਕਿਉਂਕਿ ਜਿਹੜੇ ਸਾਡਾ ਸਮਾਜ ਹੈਗਾ ਬਹੁਤ ਪਿੱਛੇ ਹੈਗਾ, ਇਹਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ,
ਜੀ, ਪਿੱਛੇ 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 ਕਿਉਂ ਆ? ਪਿੱਛੇ ਸਮਾਜ ਕਿਉਂ ਆ ਪਿੱਛੇ?
ਕਿਉਂਕਿ ਸਾਡਾ ਸਮਾਜ,
ਅਸੀਂ ਵੋਟ ਨਹੀਂ ਪਾਉਂਦੇ, ਉਹਨਾਂ ਨੂੰ ਚੁਣ ਚੁਣ ਕੇ ਆਪਾਂ ਭੇਜ ਦਿੰਦੇ ਆ, ਉਹ ਸਾਨੂੰ ਇੱਥੇ ਆ ਕੇ ਮਿੱਠੀਆਂ ਮਿੱਠੀਆਂ ਗੱਲਾਂ ਸੁਣਾ ਕੇ ਕਹਿੰਦੇ ਅਸੀਂ ਆਹ ਕਰ ਦਵਾਂਗੇ, ਜਦ ਕਿ ਹੁੰਦਾ ਕੁਝ ਵੀ ਨਹੀਂਗਾ।
ਹਾਂਜੀ ਹਾਂਜੀ, ਉਹੀ ਗੱਲ ਹੈ ਜੀ, ਸਾਡਾ ਸਮਾਜ ਇਸੇ ਕਰਕੇ ਪਿੱਛੇ ਹੈ ਵੀ ਬੱਚੇ ਉਹਨਾਂ ਨੂੰ ਸਵਾਲ ਨਹੀਂ ਕਰਦੇ।
ਜੀ
ਅਸੀਂ ਸਵਾਲ ਕਰੀਏ ਤਾਂ ਉਹਨਾਂ ਦੀ ਜਿਹੜੀਆਂ ਡਿਮਾਂਡ ਮੰਗਾਂ ਹੁੰਦੀਆਂ ਸਾਡੀਆਂ, ਉਹ ਮੂਹਰੇ ਨਹੀਂ ਰੱਖਦੇ।
ਜੀ, ਹੂੰ
ਉਹ ਤਾਂ ਆ ਕੇ ਕਹਿੰਦੇ ਪੋਚਾ ਮਾਰ ਜਾਂਦੇ ਆ ਕੇਰਾਂ ਵੀ ਆਹ ਵੀ ਦੇ ਦਾਂਗੇ ਤੁਹਾਨੂੰ, ਆਹ ਵੀ ਦੇ ਦਾਂਗੇ।
ਜੀ
ਨਾ ਤਾਂ ਕਿਸੇ ਦੀ ਪੈਨਸ਼ਨ ਵਧੀਆ, ਨਾ ਕੋਈ ਦਿਹਾੜੀ ਵਧੀਆ, ਨਾ ਹੀ ਕਿਸੇ ਦਾ ਬੱਚਾ ਨੌਕਰੀ ਤੇ ਲੱਗਿਆ ਹੈਗਾ।
ਜੀ, ਹੂੰ
ਸਾਨੂੰ ਦੱਸੋ ਜੀ, ਅਸੀਂ ਪੈਨਸ਼ਨਾਂ ਵੀ ਕੀ ਕਰਨੀਆਂ ਹੈਗੀਆਂ, ਅਸੀਂ ਕਣਕ ਤੋਂ ਵੀ ਕੀ ਕਰਾਉਣਾ ਹੈ?
ਹੂੰ,
ਕਣਕ ਜਿਹੜੀ ਮਿਲਦੀ ਹੈ ਮੁਫਤ ਦੀ, ਉਹ ਵੀ ਤੁਸੀਂ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ।
ਬਿਲਕੁਲ ਬਿਲਕੁਲ। ਅਸੀਂ ਕਹਿੰਦੇ ਜੀ ਸਾਨੂੰ ਮੁਫਤ ਕੁਝ ਨਹੀਂ ਚਾਹੀਦਾ, ਜੋ ਵੀ ਰੇਟ ਹੈ ਉਹਨੂੰ ਘਟਾ ਲਓ ਔਰ ਸਾਡੇ ਬੱਚਿਆਂ ਨੂੰ ਰੁਜ਼ਗਾਰ ਦਿਓ।
ਹਾਂ, ਕੁਛ ਨਹੀਂ ਚਾਹੀਦਾ। ਹਾਂਜੀ ਹਾਂਜੀ, ਬਿਲਕੁਲ ਜੀ, ਅਸੀਂ ਤਾਂ ਰੁਜ਼ਗਾਰ ਮੰਗਦੇ ਹਾਂ, ਬੱਚਿਆਂ ਦਾ ਰੁਜ਼ਗਾਰ ਹੋਣਾ ਚਾਹੀਦਾ ਹੈਗਾ।
ਜੀ,
ਜੇ ਰੁਜ਼ਗਾਰ ਹੋਊਗਾ ਅਸੀਂ ਕੁਛ ਖਾ ਪੀ ਲਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਨਾਨਕ ਸਿੰਘ ਜੀ ਮੇਰੇ ਨਾਲ ਜੁੜੇ ਨੇ, ਬਹੁਤ ਗੱਲ ਉਦੋਂ ਅਧੂਰੀ ਰਹਿ ਗਈ ਸੀ। ਨਾਨਕ ਸਿੰਘ ਜੀ, ਅੱਜ ਦੀ ਗੱਲਬਾਤ ਤੋਂ ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮੈਸੇਜ ਜਾਂਦਾ ਜੀ ਸਾਡੇ ਸਮਾਜ ਨੂੰ ਵੀ ਸਾਰਿਆਂ ਨੂੰ ਇੱਕ ਤਰ੍ਹਾਂ ਇਕੱਠੇ ਹੀ ਰਹਿਣਾ ਚਾਹੀਦਾ ਜੀ।
ਹੂੰ,
ਵੋਟ ਰਾਜ ਆ ਜੀ ਇਹਨਾਂ ਦਾ, ਪਾੜੋ ਤੇ ਰਾਜ ਕਰੋ ਵਾਲੀ ਨੀਤੀ ਇਹਨਾਂ ਦੀ।
ਬਿਲਕੁਲ,
ਹਾਂ, ਆਪਦੇ ਸਮਾਜ ਦੀ ਗੱਲ ਜਿਹੜਾ ਕਰਦਾ ਆਪਣੇ ਮਤਲਬ ਕਰਦੇ ਨਹੀਂ ਯਾਰ ਆਪਰੇਸ਼ਨ ਲੈ ਕੇ ਆਪਣੇ ਟਿਕਟ ਪਿੱਛੇ ਜੱਸਲ ਸਾਹਿਬ ਨੇ ਕਿਹਾ ਹਾਂ ਵੀ ਬਸ ਟਿਕਟ ਇਹਨਾਂ ਦੇ ਮੁੱਖ ਕਾਰਨ ਟਿਕਟ ਇਹਨਾਂ ਦਾ ਜੀ।
ਹਾਂ ਬਿਲਕੁਲ, ਹਾਂ।
ਤੇ ਇਹੀ ਕਹਿੰਦੇ ਸਾਰਿਆਂ ਨੂੰ।
ਉਹ ਫਿਰ ਜਿਸ ਪਾਰਟੀ ਨੇ ਟਿਕਟ ਨਹੀਂ ਦਿੱਤੀ, ਇਹਨਾਂ ਦਾ ਕੀ ਕਿਰਦਾਰ ਆ? ਦੂਜੀ ਪਾਰਟੀ 'ਚ ਗੱਲ ਉਹਨਾਂ ਨੇ ਠੀਕ ਕਹੀ ਹੈ, ਸਵੇਰੇ ਕਿਸੇ ਪਾਰਟੀ 'ਚ ਹੁੰਦੇ ਆ, ਰਾਤ ਨੂੰ ਕਿਸੇ ਪਾਰਟੀ ਵਿੱਚ।
ਹਾਂਜੀ, ਦੇਸੀ ਆ ਜੀ, ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਸੀ ਚੰਨੀ ਸਾਹਿਬ ਨਾਲ ਸੀਗੇ ਜੀ।
ਜੀ,
ਹਾਂਜੀ, ਮੁੜ ਕੇ ਆਮ ਆਦਮੀ ਪਾਰਟੀ ਚ ਆ ਗਏ ਜੀ, ਮਤਲਬ ਹੁਣ ਭਾਜਪਾ ਟਪੂਸੀ ਮਾਰ ਕੇ।
ਬਿਲਕੁਲ ਬਿਲਕੁਲ। ਕੀ ਕਰੂ ਬੰਦਾ, ਕੀ ਕਰੈਕਟਰ?
ਹਾਂਜੀ, ਕੋਈ ਉਹ ਤੇ
ਅੱਛਾ, ਇਹਨਾਂ ਲੋਕਾਂ ਦੇ ਕਰਕੇ ਸਮਾਜ ਸਾਡਾ ਡਾਊਨ ਜਾ ਰਿਹਾ
ਹਾਂਜੀ, ਉਹਦਾ HARPALCHEEMA ਜੀ ਬੈਠੇ ਆਪਣੇ ਖਜ਼ਾਨਾ ਮੰਤਰੀ, ਉਹਨਾਂ ਨੇ ਤਾਂ ਆਪਣੇ ਵਾਸਤੇ ਕੱਖ ਹੀ ਨਹੀਂ ਕਰਿਆ ਮਤਲਬ ਦੜਵੇ।
ਜੀ, ਕੱਖ ਨਹੀਂ ਕੀਤਾ।
ਹਾਂਜੀ, ਉਹੋ ਜਿਹੇ ਤੇ ਉਹੋ ਜਿਹੇ ਰਹਿ ਗਏ, ਸਮਾਜ ਦਾ ਆਪਣੇ ਦਾ ਅਧੂਰਾ ਹੀ ਕੰਮ ਪਿਆ ਸਾਰੇ।
ਬਿਲਕੁਲ ਬਿਲਕੁਲ। ਨਾਨਕ ਸਿੰਘ ਜੀ, ਮਾਤਾ ਜੀ ਕੁਝ ਕਹਿਣਾ ਚਾਹੁੰਦੇ?
ਅਸੀਂ ਐਂ ਕਹਿੰਦੇ ਬਾਈ, ਜਿਹੜੇ ਹੁਣ ਬਜ਼ੁਰਗ ਆ ਵਿਚਾਰੇ, ਉਹਨਾਂ ਨੂੰ ਕਹਿੰਦੇ ਸੋਥੋਂ ਤਾਂ ਕੰਮ ਨਹੀਂ ਹੁੰਦਾ, ਤੁਸੀਂ ਨਾ ਆਓ।
ਹਾਂ
ਆ ਜਿਹੜੀਆਂ ਮਾਈਆਂ ਵਿਚਾਰੀਆਂ ਬਜ਼ੁਰਗਾਂ, ਇਹਨਾਂ ਨੂੰ ਕਹਿੰਦੇ ਤੁਸੀਂ ਨਹੀਂ ਆਉਣਾ, ਸੋਥੋਂ ਕੰਮ ਨਹੀਂ ਹੁੰਦਾ।
ਜੀ
ਤੇ ਇਹ ਕਿਹੜਾ ਵੋਟ ਨਹੀਂ ਪਾਉਂਦੇ?
ਜੀ,
ਮਨਰੇਗਾ 'ਚ
ਮਰੇਗਾ ਦਾ ਕੰਮ 'ਚ ਬੁੜੀਆਂ ਨੂੰ ਲਾਉਂਦੇ ਨਹੀਂ ਗੇ, ਕਹਿੰਦੇ ਤੁਸੀਂ।
ਹਾਂ ਜੀ।
5000 ਮੇਰਾ ਵਿੱਚ ਪਿਆ ਅੰਗਰੇਜ਼ਾਂ ਹਰੇ ਅੰਗਰੇਜ਼ਾਂ ਸਾਰਾ ਦਿਨ ਲੱਗੇ ਹੋਏ ਆ, ਉਹ ਮੈਨੂੰ ਮਿਲਦਾ ਨਹੀਂ।
ਨਹੀਂ, ਪੈਸੇ ਮਿਲਦੇ ਨਹੀਂ ਤੁਹਾਨੂੰ?
ਮਿਲਦੇ ਨਹੀਂ ਉਹ ਪੈਸੇ ਮੈਨੂੰ।
ਕਿਉਂ? ਉਹ ਮਾਤਾ ਜੀ ਕਹਿ ਰਹੇ ਸੀ ਕਿ ਮਿਲਦੇ ਆ ਸਾਨੂੰ।
ਖਾ ਗਏ ਮੂਹਰਲੇ ਖਾ ਗਏ।
ਅੱਛਾ ਜੀ।
ਹਾਂਜੀ।
ਸੋ ਦੋਸਤੋ ਇਹ ਜੀ ਜੀ
ਗੱਲ ਹੋਰ ਕਹਿਣਾ ਚਾਹੁੰਦਾ ਜੀ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਇਹ ਤੋਂ ਪਹਿਲਾਂ ਜੋ ਸਕਾਲਰਸ਼ਿਪ ਮਿਲਦੀ ਸੀ ਬੱਚਿਆਂ ਨੂੰ, ਆਪਾਂ ਪੜ੍ਹਾ ਲੈਂਦੇ ਸੀਗੇ, ਉਹ 2 ਸਾਲ ਹੋ ਗਏ ਸਕਾਲਰਸ਼ਿਪ ਵੀ ਬੰਦ ਹੈਗੀ।
ਜੀ,
ਹਾਂ, ਉਹ
ਹੂੰ,
ਜੇ ਉਹ ਬੰਦ ਹੈਗੀ ਤਾਂ ਸਾਡੇ ਬੱਚੇ ਵੀ ਪਿੱਛੇ ਹਟੇ ਪਏ ਆ,
ਵਜ਼ੀਫਾ ਵੀ ਨਹੀਂ ਮਿਲਿਆ ਜਵਾਕਾਂ ਨੂੰ।
ਪਿੱਛੇ ਆ, ਸਹੀ ਬਾਤ
ਉਹ ਸਾਨੂੰ ਬੱਚਿਆਂ ਨੂੰ ਰੋਲ ਨੰਬਰ ਨਹੀਂ ਮਿਲ ਰਹੇ।
ਜੀ।
ਜੇ ਸਕਾਲਰਸ਼ਿਪ ਪੂਰੀ ਉੱਥੇ ਆਊਗੀ, ਕਾਲਜ 'ਚ ਜਾਂ ਕਿਤੇ ਵੀ ਆਊਗੀ, ਫਿਰ ਸਾਨੂੰ ਸਕਾਲਰਸ਼ਿਪ ਵੀ ਦਾ ਨੰਬਰ ਮਿਲਣਗੇ, ਤਾਂ ਰੋਲ ਨੰਬਰ ਮਿਲਣਗੇ, ਫਿਰ ਜਾ ਕੇ ਤਾਂ ਅਸੀਂ ਐਗਜ਼ਾਮ ਦੇਵਾਂਗੇ।
ਹੂੰ, ਬਿਲਕੁਲ।
2 ਸਾਲ ਹੋ ਗਏ, ਜਦੋਂ ਦੀ ਆਮ ਪਾਰਟੀ ਆਈ ਹੈ ਉਦੋਂ ਦੀ ਬੰਦ ਹੈਗੀ ਹੈ।
ਇਹਨੂੰ ਸ਼ੁਰੂ ਕਰਨਾ ਚਾਹੀਦਾ ਜੀ।
ਔਰ ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ, ਉਦੋਂ ਦਾ ਸਕਾਲਰਸ਼ਿਪ ਵੀਰ ਜੀ ਕਹਿ ਰਹੇ ਨੇ ਬੰਦ ਹੈ। ਔਰ ਅਸੀਂ ਹੋਰ ਵੀ ਬਹੁਤ ਸਾਰੇ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ।